ਜ਼ਿਲਾ ਕਾਨੂੰਨੀ ਸੇਵਾਵਾਂ ਅਥਾਰਟੀ ਸ਼੍ਰੀ ਮੁਕਤਸਰ ਸਾਹਿਬ ਦੇ ਚੇਅਰਮੈਨ ਅਤੇ ਸੀਜੀਐਮ ਜੱਜ ਹਿਮਾਂਸ਼ੂ ਅਰੋੜਾ ਨੇ ਸਕੂਲੀ ਬੱਚਿਆਂ ਵੱਲੋਂ ਪਰਾਲੀ ਨਾ ਸਾੜਨ ਦੇ ਅਭਿਆਸ ਨੂੰ ਰੋਕਣ ਲਈ ਬਣਾਏ ਗਏ ਪੋਸਟਰ ਜਾਰੀ ਕੀਤੇ। ਇਸ ਮੌਕੇ ਤੇ ਜੱਜ ਹਿਮਾਂਸ਼ੂ ਅਰੋੜਾ ਨੇ ਕਿਹਾ ਕਿ ਉਹਨਾਂ ਨੇ ਸਕੂਲੀ ਬੱਚਿਆਂ ਵਿੱਚ ਪਰਾਲੀ ਨਾ ਸਾੜਨ ਸੰਬੰਧੀ ਪੋਸਟਰ ਪੇਂਟਿੰਗ ਮੁਕਾਬਲੇ ਕਰਵਾਏ ਅਤੇ ਉਹਨਾਂ ਨੇ ਕਿਹਾ ਕਿ ਜੋ ਬੱਚੇ ਚੰਗੀਆਂ ਪੇਂਟਿੰਗਾਂ ਬਣਾਉਂਦੇ ਹਨ, ਉਹਨਾਂ ਨੂੰ ਪੋਸਟਰ ਦਿੱਤੇ ਜਾਣਗੇ।
ਅੱਜ 31/10/2025 ਨੂੰ ਡੀਐਲਐਸਏ ਸ਼੍ਰੀ ਮੁਕਤਸਰ ਸਾਹਿਬ ਨੇ ਇਸ ਗੱਲ ਨੂੰ ਧਿਆਨ ਰੱਖਦਿਆਂ ਹੋਇਆਂ ਕਿ ਪਰਾਲੀ ਸਾੜਨ ਦੀ ਜਿਹੜੀ ਇੱਕ ਪ੍ਰਕਿਰਿਆ ਹੈ, ਇੱਕ ਜਿਹੜੀ ਪ੍ਰਥਾ ਸਾਡੇ ਪੰਜਾਬ ਰਾਜ ਵਿੱਚ ਖਾਸ ਕਰਕੇ ਚੱਲੀ ਆ ਰਹੀ ਹੈ, ਜਿਸ ਦਾ ਸਾਰੇ ਨਾਗਰਿਕਾਂ ਦੀ ਸਿਹਤ ਤੇ ਅਤੇ ਵਾਤਾਵਰਣ ਤੇ ਬਹੁਤ ਹੀ ਮਾੜਾ ਅਸਰ ਪੈਂਦਾ ਹੈ, ਉਸ ਨੂੰ ਰੋਕਣ ਲਈ, ਉਸ ਨੂੰ ਘਟਾਉਣ ਦੀ ਕੋਸ਼ਿਸ਼ ਕਰਨ ਲਈ ਇੱਕ ਮੁਹਿੰਮ ਚਲਾਈ ਗਈ ਹੈ, ਜਿਸ ਵਿੱਚ ਅਸੀਂ ਡੀਏਵੀ ਪਬਲਿਕ ਸਕੂਲ ਦੇ ਵਿੱਚ 15 ਅਕਤੂਬਰ 2025 ਨੂੰ ਇੱਕ ਪੋਸਟਰ ਮੇਕਿੰਗ ਕੰਪੀਟੀਸ਼ਨ ਆਰਗੇਨਾਈਜ਼ ਕਰਵਾਇਆ ਸੀ। ਉਸ ਵਿੱਚ ਵਿਦਿਆਰਥੀਆਂ ਨੂੰ ਇਹ ਕਿਹਾ ਗਿਆ ਸੀ ਕਿ ਉਹ ਪਰਾਲੀ ਜਲਾਉਣ ਦੇ ਨੁਕਸਾਨ ਅਤੇ ਆਰਗੈਨਿਕ ਫਾਰਮਿੰਗ ਜਾਂ ਆਲਟਰਨੇਟ ਫਾਰਮਿੰਗ ਦੇ ਜਿਹੜੇ ਫਾਇਦੇ ਹਨ, ਉਹਨਾਂ ਦੇ ਮੁਤੱਲਕ ਪੋਸਟਰ ਬਣਾਉਣ, ਤਾਂ ਜੋ ਉਹਨਾਂ ਦਾ ਚੋਣ ਕੀਤਾ ਜਾ ਸਕੇ ਕਿ ਉਹਨਾਂ ਵਿੱਚੋਂ ਕਿਹੜੇ ਅੱਛੇ ਪੋਸਟਰ ਸਨ। ਉਹਨਾਂ ਵਿੱਚੋਂ ਪੰਜ ਪੋਸਟਰ ਸਭ ਤੋਂ ਵਧੀਆ ਚੁਣੇ ਗਏ ਸੀ ਤੇ ਉਹਨਾਂ ਪੋਸਟਰ ਬਣਾਉਣ ਵਾਲੇ ਵਿਦਿਆਰਥੀਆਂ ਨੂੰ ਕੱਲ੍ਹ 30 ਅਕਤੂਬਰ 2025 ਨੂੰ ਡੀਏਵੀ ਸਕੂਲ ਵਿੱਚ ਜਾ ਕੇ ਸਨਮਾਨਿਤ ਵੀ ਕੀਤਾ ਗਿਆ ਸੀ ਅਤੇ ਉਹਨਾਂ ਦੇ ਪੋਸਟਰਾਂ ਤੋਂ ਹੀ ਪ੍ਰੇਰਣਾ ਲੈਂਦੇ ਹੋਏ ਡੀਐਲਐਸਏ ਸ਼੍ਰੀ ਮੁਕਤਸਰ ਸਾਹਿਬ ਨੇ ਇਹ ਡਿਸਾਈਡ ਕੀਤਾ ਕਿ ਬੱਚਿਆਂ ਵੱਲੋਂ ਬਣਾਏ ਗਏ ਪੋਸਟਰ ਜਿਉਂ ਦੇ ਤਿਉਂ ਹੀ ਫਲੈਕਸਾਂ ਦੇ ਰੂਪ ਦੇ ਵਿੱਚ ਬਣਾਏ ਜਾਣਗੇ ਅਤੇ ਸਾਰੇ ਜ਼ਿਲ੍ਹੇ ਦੇ ਵੱਖ-ਵੱਖ ਜਗ੍ਹਾਵਾਂ ਤੇ ਦਰਸਾਏ ਜਾਣਗੇ, ਜਿਨ੍ਹਾਂ ਸਦਕਾ ਲੋਕਾਂ ਦੇ ਵਿੱਚ ਪਰਾਲੀ ਨਾ ਜਲਾਉਣ ਅਤੇ ਇੱਕ ਆਰਗੈਨਿਕ ਫਾਰਮਿੰਗ ਜਾਂ ਆਲਟਰਨੇਟ ਫਾਰਮਿੰਗ ਦੇ ਜਿਹੜੇ ਤਰੀਕੇ ਹਨ, ਉਹਨਾਂ ਨੂੰ ਅਪਣਾਉਣ ਦੀ ਜਾਗਰੂਕਤਾ ਅਤੇ ਪ੍ਰੇਰਣਾ ਪੈਦਾ ਹੋਵੇ। ਇਹ ਦੇਖਦਿਆਂ ਹੋਇਆਂ ਕਿ ਬੱਚਿਆਂ ਨੇ ਬਹੁਤ ਮਿਹਨਤ ਕੀਤੀ ਹੈ, ਇਹਨਾਂ ਫਲੈਕਸਾਂ ਦੇ ਵਿੱਚ ਬੱਚਿਆਂ ਦਾ ਨਾਮ, ਉਹਨਾਂ ਦੀ ਕਕਸ਼ਾ ਅਤੇ ਉਹਨਾਂ ਦਾ ਜਿਹੜਾ ਸਕੂਲ ਹੈ, ਉਹ ਜਿਉਂ ਦਾ ਤਿਉਂ ਹੀ ਪੋਸਟਰਾਂ ਦੇ ਥੱਲੇ ਅਤੇ ਫਲੈਕਸ ਦੇ ਵਿੱਚ ਬੱਚਿਆਂ ਨੂੰ ਹੀ ਕ੍ਰੈਡਿਟ ਦਿੰਦਿਆਂ ਹੋਇਆਂ ਦਰਸਾਇਆ ਜਾਏਗਾ, ਤਾਂ ਜੋ ਇਹ ਹੋਵੇ ਕਿ ਇਹਦੇ ਵਿੱਚ ਬੱਚਿਆਂ ਦੀ ਮਿਹਨਤ ਹੈ ਅਤੇ ਬੱਚਿਆਂ ਨੂੰ ਵੀ ਜ਼ਿਲ੍ਹਾ ਪੱਧਰ ਤੇ ਇੱਕ ਪਛਾਣ ਮਿਲੇ ਅਤੇ ਵਾਤਾਵਰਣ ਲਈ ਅਤੇ ਕਿਸਾਨਾਂ ਲਈ ਅਤੇ ਸਾਰੇ ਸਮੂਹ ਜਨਤਾ ਲਈ ਇਹ ਪਰਾਲੀ ਜਲਾਉਣ ਵਾਲਾ ਜਿਹੜਾ ਇੱਕ ਪ੍ਰਥਾ ਹੈ, ਉਹ ਖਤਮ ਹੋਵੇ ਅਤੇ ਆਰਗੈਨਿਕ ਫਾਰਮਿੰਗ ਅਤੇ ਆਲਟਰਨੇਟ ਫਾਰਮਿੰਗ ਜਿਹੜੀ ਹੈ, ਉਸ ਨੂੰ ਵਾਧਾ ਮਿਲੇ। ਇਸੇ ਦੇ ਚੱਲਦਿਆਂ ਉਹ ਪੋਸਟਰ ਕੁਛ ਅੱਜ ਛਪ ਕੇ ਆਏ ਹਨ ਤੇ ਉਹਨਾਂ ਦਾ ਲਾਂਚ ਅਸੀਂ ਹੁਣ ਕਰਨ ਜਾ ਰਹੇ ਹਾਂ।